ਐਸਐਸਪੀ ਸਰ ਦਾ, ਗੁਰਦਾਸਪੁਰ ਸਾਰੀ ਪੁਲਿਸ ਦਾ, ਧਾਰੀਵਾਲ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੀ ਵਾਰਡ 'ਚ ਆਣ ਕੇ ਇਹਨਾਂ ਨੇ ਆਣ ਕੇ ਸਾਡੀ, ਮਤਲਬ ਕਿ ਸਾਡਾ ਹਾਲ ਚਾਲ ਪੁੱਛਿਆ। ਜੋ ਵੀ ਇਸ ਵਾਰਡ ਦਾ ਹਾਲ ਸੀ, ਉਹ ਵੇਖ ਕੇ ਗਏ। ਜਿੰਨਾ ਵੀ ਹਾਲ ਇੱਥੇ ਪਹਿਲਾਂ ਬਹੁਤ ਮਾੜਾ ਹਾਲ ਸੀ, ਕਿਉਂਕਿ ਬਾਹਰੋਂ ਮੁੰਡੇ ਆਉਂਦੇ ਸੀ, ਉਹਨਾਂ ਦੀ ਪਹਿਚਾਣ ਨਹੀਂ ਕਿੱਥੋਂ ਦੇ ਮੁੰਡੇ ਆ, ਕੌਣ ਆ, ਗਰੁੱਪ ਬਣਾ ਕੇ ਤੇ ਆਣ ਕੇ ਨਸ਼ਾ ਕਰਦੇ, ਧਮਕੀਆਂ ਦਿੰਦੇ ਸੀ ਆਣ ਕੇ। ਚਲੋ ਪੁਲਿਸ ਨੇ ਆਣ ਕੇ ਇਸ ਚੀਜ਼ ਤੇ ਆਣ ਕੇ ਠੱਲ ਪਾਈ ਆ। ਇਸ ਚੀਜ਼ ਨੂੰ ਆਪਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪੁਲਿਸ ਨੇ ਆਣ ਕੇ ਅੱਜ SSP sir, SP, DSP, SHO sir ਸਾਰੇ ਆਏ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਣ ਕੇ ਇਸ ਵਾਰਡ ਨੰਬਰ 11 ਦਾ ਆਣ ਕੇ ਉਹਨਾਂ ਨੇ ਹਾਲ ਪੁੱਛਿਆ ਤੇ ਜਿਹੜਾ ਇੱਥੇ ਨਸ਼ਾ ਕਰਦੇ ਸੀ ਉਹਨਾਂ ਤੇ ਆਣ ਠੱਲ ਪਈ ਹੈ ਜੀ। ਬਹੁਤ ਵੱਡੇ ਗਰੁੱਪ ਬਣਦੇ ਹੁੰਦੇ ਸੀ ਇੱਥੇ। ਆ ਪਿੱਛੇ ਇੱਕ ਲੁਹਾਰ ਦੀ ਦੁਕਾਨ, ਉਹਦੇ ਲਾਗੇ 30 30, 35 35 ਮੁੰਡੇ ਬੈਠੇ ਰਹਿਣੇ, ਨਹਿਰ ਤੇ ਬੈਠੇ ਰਹਿਣੇ, ਕੋਈ ਮਤਲਬ ਕਿ ਹਾਲ ਨਹੀਂ ਹੈਗਾ। ਪਰ ਪੁਲਿਸ ਨੇ ਆਣ ਕੇ ਜਿਹੜਾ ਕਿ ਇਹ ਸਾਰਾ ਸਿਸਟਮ ਜਿਹੜਾ ਮੁਕਾਤਾ।
ਕੋਈ ਤੁਹਾਡੇ ਹੋਰ ਕੀ
ਸਰ, ਚੈਕਿੰਗ ਵੀ ਕੀਤੀ ਸਰ, ਤਿੰਨ ਚਾਰ ਘਰਾਂ ਦੀ ਕੀਤੀ ਸਰ ਉਹਨਾਂ ਨੇ।
ਅੱਜ ਧਾਰੀਵਾਲ ਵਿਖੇ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਹੀ ਜਿਹੜਾ ਹੈਗਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈਗਾ। ਇੱਥੇ ਜਿਹੜਾ ਅਸੀਂ ਜਿਹੜੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੌਟਸਪੌਟ ਹੈਗੇ, ਉੱਥੇ ਅਸੀਂ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਹੈਗਾ, ਜਿਹਦੇ ਚ ਧਾਰੀਵਾਲ ਦੇ ਵਿਖੇ ਅੱਜ ਮਿਲ 'ਚ ਜਿਹੜਾ ਮੁਹੱਲਾ ਹੈਗਾ, ਇੱਥੇ ਅਸੀਂ ਆਏ ਹੈਗੇ, ਇਸੇ ਦੀ ਚੈਕਿੰਗ ਕੀਤੀ ਹੈਗੀ ਐਂਡ ਇੱਥੇ ਅਸੀਂ ਜਿਹੜਾ ਹੈਗਾ ਰਿਕਵਰੀ ਵੀ ਜਿਹੜੀ ਹੈਗੀ ਸਾਡੇ ਇੱਥੇ ਹੋਈ ਹੈ। ਅਸੀਂ ਜਿਹੜਾ ਹੈਗਾ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲੈ ਰਹੇ ਹੈਗੇ। ਅਸੀਂ ਜਿਹੜਾ ਇੱਥੇ ਦੇ ਜਿਹੜੇ ਰਹਿਣ ਵਾਲੇ ਹੈਗੇ, ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਇਹਨਾਂ ਦਾ ਫੀਡਬੈਕ ਵੀ ਲਿਆ ਹੈਗਾ ਐਂਡ ਅਪਰੋਪਰੀਏਟਲੀ ਅਸੀਂ ਜਿਹੜਾ ਹੈਗਾ ਪੁਲਿਸ ਐਕਸ਼ਨ ਰੈਗੂਲਰ ਅਸੀਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਾਂਗੇ ਜੀ। ਇਹਦੇ 'ਚ ਸਭ ਤੋਂ ਇੰਪੋਰਟੈਂਟ ਹੈਗਾ ਪਬਲਿਕ ਦਾ ਸਹਿਯੋਗ। ਤੋਂ ਅਸੀਂ ਪਬਲਿਕ ਦਾ ਫੀਡਬੈਕ ਇਨਪੁਟ ਲੈ ਰਹੇ ਹਾਂ। ਇਸੇ ਪੰਜਾਬ ਦੀ ਜਿਹੜੀ ਸਾਡੀ ਇਨਪੁਟ ਹੈਗੀ, ਜਿਹੜੀ ਕਿ ਮਾਨਯੋਗ ਸੀਐਮ ਸਾਹਿਬ ਨੇ ਹੈਲਪਲਾਈਨ ਜਿਹੜੀ ਲਾਂਚ ਕੀਤੀ ਸੀਗੀ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪਬਲਿਕ ਦੇ ਇਨਪੁਟ ਲੈ ਕੇ ਵੀ ਉੱਥੇ ਕਾਫੀ ਅਸੀਂ ਜਿਹੜਾ ਹੈਗਾ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਅਸੀਂ ਉਹਦੇ 'ਚ ਕੀਤਾ ਹੈਗਾ। ਇਸ ਤੋਂ ਇਲਾਵਾ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਪਬਲਿਕ ਮੀਟਿੰਗਸ ਹੈਗੇ, ਉਹਦੇ ਤੋਂ ਵੀ ਅਸੀਂ ਫੀਡਬੈਕ ਲੈ ਰਹੇ ਹੈਗੇ ਔਰ ਸਾਡੀ ਜਿਹੜੇ ਇੰਟੈਲੀਜੈਂਸ ਦੇ ਬੇਸਡ ਆਪਰੇਸ਼ਨ ਹੈ, ਉਹ ਵੀ ਚੱਲ ਰਹੇ ਹੈਗੇ। ਅਸੀਂ ਪਬਲਿਕ ਦਾ ਵੀ ਸਹਿਯੋਗ ਲੈ ਰਹੇ ਹਾਂ। ਅਸੀਂ ਇਹਨਾਂ ਸਾਡੇ ਨਾਲ ਵੀ ਇੱਥੇ ਜਿਹੜੇ ਇੱਥੇ ਰਹਿਣ ਵਾਲੇ ਸੀ, ਇਹਨਾਂ ਨੇ ਦੱਸਿਆ ਕਿ ਵੀ ਪੁਲਿਸ ਨੇ ਕਾਫੀ ਸਖਤੀ ਕੀਤੀ ਹੈ, ਸੋ that ਕਿ ਵੀ ਸਮੱਸਿਆ ਕਾਫੀ, ਜਿਹੜਾ ਪਹਿਲਾ ਸਮੱਸਿਆ ਸੀ, ਉਹ ਕਾਫੀ ਬੈਟਰ ਹੋ ਗਈ ਆਲਰੇਡੀ। ਦੇਖੋ, ਜੋ ਵੀ ਡਿਪਟੀ ਕਮਿਸ਼ਨਰ ਦੇ ਜਿਹੜੇ ਆਰਡਰ ਹੈ, ਕਿਉਂਕਿ ਸੰਬੰਧਿਤ ਮਹਿਕਮੇ ਜਿਹੜਾ ਹੈਗਾ, ਉਹਦੇ ਤੋਂ ਜੋ ਵੀ ਸਾਨੂੰ ਪੁਲਿਸ ਹੈਲਪ ਦੇ ਲਈ ਆਰਡਰ ਆਏਗਾ, ਅਸੀਂ ਉਹਨੂੰ ਫੋਲੋ ਕਰਾਂਗੇ। ਕਿ ਉਹ ਸਾਰਿਆਂ ਨੂੰ ਆਹੀ ਅਪੀਲ ਹੈ ਕਿ ਜੀ ਉਹ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣ ਔਰ ਬਾਕੀ ਪੁਲਿਸ ਦਾ ਸਹਿਯੋਗ ਕਰਨ।